ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। Kamaljit Kitchen and vlog ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਵਿਊ ਦਿਖਾਉਂਦੇ ਆ ਧੁੰਦ ਵਾਲਾ। ਹੁਣ ਤਾਂ ਕੁਛ ਘੱਟ ਗਈ ਹੈ, ਸੁਬਾਹ ਤਾਂ ਕੱਖ ਵੀ ਦਿਖਾਈ ਨਹੀਂ ਸੀ ਦਿੰਦਾ। ਬੈਠੇ ਹੋਏ ਜਾਨਵਰ, ਕਬੂਤਰ ਬੈਠੇ ਆ, ਤਾਂ ਕੁਛ ਨਹੀਂ ਦਿਖਾਈ ਦਿੰਦਾ ਸੀ। ਦਰਖਤ ਵਗੈਰਾ ਕੁਛ ਦਿਖਾਈ ਨਹੀਂ ਦਿੰਦੇ ਸੀਗੇ। ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈਗੀ। ਮੇਰੇ ਹਸਬੈਂਡ ਸੁਬਾਹ ਸੁਬਾਹ ਇਸ ਧੁੰਦ ਦੇ ਵਿੱਚ ਕਿਤੇ ਗਏ ਨੇ। ਇੱਧਰ ਦੇਖੋ, ਸਾਰੇ ਆਪੋ ਆਪਣੀਆਂ ਡਿਊਟੀਆਂ ਤੇ ਵਰਕਰ ਆਉਣ ਲੱਗ ਗਏ ਨੇ। ਇਹ ਨੇ ਸਾਡੇ ਗੇਂਦੇ ਦੇ ਫੁੱਲ। ਦੇਖੋ ਕਿੱਡੇ ਕਿੱਡੇ ਸੋਹਣੇ ਗੇਂਦੇ ਦੇ ਫੁੱਲ ਹੈ। ਮੈਨੂੰ ਬਹੁਤ ਸ਼ੌਂਕ ਆ, ਤਾਂ ਮੈਂ ਇਹਨਾਂ ਨੂੰ ਕਮ ਸੇ ਕਮ ਦਿਹਾੜੀ ਦੇ ਵਿੱਚ 4-5 ਵਾਰੀ ਤਾਂ ਮੈਂ ਇਹਨਾਂ ਨੂੰ ਟੱਚ ਕਰਦੀ ਹਾਂ, ਕਿਉਂਕਿ ਮੈਨੂੰ ਚੰਗੇ ਲੱਗਦੇ ਹਨ। ਦੇਖੇ, ਇਹ ਨੇ ਕਲਰ। ਇਹ ਦੇਖੋ, ਇਹਨਾਂ ਦਾ ਅਲੱਗ ਕਲਰ ਆ। ਇੱਕ ਹੋਰ ਕਲਰ ਦੇ ਸੀ, ਉਹ ਪਤਾ ਨਹੀਂ ਕਿੱਧਰ ਨੂੰ ਗਮਲਾ ਟੁੱਟ ਗਿਆ ਸੀਗਾ। ਹਾਂ, ਇਹ ਕਲਰ, ਇਹ ਦੋ ਕਲਰ ਦੇ ਨੇ। ਇਹਦਾ ਦੇਖੋ ਕਿੱਡਾ ਫੁੱਲ ਖਿਲਿਆ ਹੋਇਆ ਵਾ, ਬਹੁਤ ਵੱਡੇ ਵੱਡੇ ਫੁੱਲ ਨੇ। ਇਹ ਗੁਲਦੌਦੀ, ਗੁਲਦੌਦੀ ਦੇ ਵਾਈਟ ਕਲਰ ਦੇ, ਇਹ ਨੇ ਵਾਈਟ ਕਲਰ ਦੇ ਗੁਲਦੌਦੀ ਦੇ ਫੁੱਲ, ਹਨਾ। ਤੇ ਇਹ ਦੇਖੋ, ਮਹਿਰੂਨ ਜਿਹੇ ਕਲਰ ਦੇ ਨੇ। ਇਹ ਵੀ ਫੁੱਲ ਬਹੁਤ ਨੇ। ਹੁਣ ਧੁੰਦਾਂ ਪੈਂਦੀਆਂ, ਪਹਿਲਾਂ ਧੁੱਪ ਸੀ ਤਾਂ ਕਾਫੀ ਵੱਡੇ ਵੱਡੇ ਸੀਗੇ। ਇਹ ਫੁੱਲ ਦੇਖੋ, ਮੈਨੂੰ ਤਾਂ ਬਹੁਤ ਪਿਆਰੇ ਲੱਗੇ ਨੇ। ਤੁਹਾਨੂੰ ਕਿੱਦਾਂ ਲੱਗਿਆ ਪਰ ਤੁਸੀਂ ਮੈਨੂੰ ਦੱਸਿਆ ਕਰੋ। ਮੈਂ ਵੀ ਬੂਟੇ ਲਾਉਣ ਦੀ ਬੜੀ ਸ਼ੌਕੀਨ ਆ। ਤੇ ਇਹ ਦੇਖੋ ਆਪਣਾ ਗੁਲਾਬ ਦੇ ਫੁੱਲ, ਇਹ ਝੜਨ ਲੱਗ ਗਿਆ ਵਿਚਾਰਾ, ਪਤਾ ਨਹੀਂ ਕਾਹਤੋਂ ਹੱਥ ਲੱਗਿਆ ਕਿਤੇ ਸਫਾਈ ਵਾਲੇ ਦਾ, ਪਤਾ ਨਹੀਂ ਮੈਥੋਂ ਲੱਗ ਗਿਆ ਹੋਣਾ। ਤੇ ਇੱਕ ਕਲਰ ਸੀਗਾ ਜੀ ਇਹ ਵਾਲਾ ਗੁਲਦੌਦੀ ਦਾ, ਹਨਾ। ਇਹ ਹੈਗਾ ਡਬਲ ਸ਼ੇਡ, ਡਬਲ ਸ਼ੇਡ ਦਾ। ਇਹ ਡਬਲ ਸ਼ੇਡ ਵਾਲਾ ਮੈਨੂੰ ਬਹੁਤ ਪਿਆਰਾ ਲੱਗਦਾ, ਕਿਉਂਕਿ ਇਹਦਾ ਕਲਰ ਦੇਖੋ ਵੱਖ ਨੇ, ਵਾਈਟ ਵੀ ਆ, ਕਰੀਮ ਜਿਹਾ, ਤੇ ਨਾਲ ਪਰਪਲ ਜਿਹਾ ਕਲਰ ਵੀ ਆ, ਹਨਾ। ਹਲਕਾ ਜਿਹਾ ਪਰਪਲ ਕਲਰ ਕਹਿ ਸਕਦੇ ਹਾਂ ਇਹਨੂੰ ਆਪਾਂ। ਤੇ ਇਹ ਮੈਂ ਲਾਏ ਨਹੀਂ। ਗੇਂਦੇ ਦਾ ਫੁੱਲ ਤਾਂ ਇੱਦਾਂ ਹੀ ਝੜ ਕੇ ਡਿੱਗ ਰਿਹਾ, ਹੱਥ ਲੱਗਦਾ ਨਾਲ ਝੜ ਜਾਂਦਾ। ਫਿਰ ਅੱਗੇ ਗੁਲਦੌਦੀ ਦੇ ਫੁੱਲ ਹਲੇ ਇਹ ਵੀ ਨਿਕਲਣਗੇ, ਇਹ ਘੱਟ ਨਹੀਂ ਨਿਕਲੇ ਹਲੇ। ਧੁੱਪਾਂ ਪੈਣ, ਧੁੱਪਾਂ ਦੇ ਵਿੱਚ ਜ਼ਿਆਦਾ ਨਿਕਲਦੇ ਹੁੰਦੇ ਨੇ, ਬਾਕੀ ਨਹੀਂ ਨਿਕਲਦੇ। ਇਹ ਦੇਖੋ, ਇਹ ਵੀ ਖਿੜੇਗਾ, ਖੂਬ ਧੁੱਪ ਲੱਗੇਗੀ ਤਾਂ ਬੜਾ ਸੋਹਣਾ ਇਹ ਖਿੜੇਗਾ। ਤੇ ਇੱਧਰ ਵੀ ਆਪਣੇ ਬੂਟੇ ਹੋਈ ਗੇਂਦੇ ਦੇ ਫੁੱਲ ਆ ਗਏ ਨੇ। ਗੇਂਦੇ ਦੇ ਬੂਟੇ ਕਾਫੀ ਲਾਏ ਨੇ, ਮੇਰੇ ਹਸਬੈਂਡ ਨੂੰ ਵੀ ਬਹੁਤ ਸ਼ੌਂਕ ਆ ਫੁੱਲ ਬੂਟੇ ਲਾਉਣ ਦਾ। ਇਹ ਲੱਗੇ ਹੋਏ ਨੇ। ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ। ਆਹ ਵੀ ਦੇਖੋ, ਕਰੀਮ ਰੰਗ ਦੇ ਨੇ। ਇਹ ਹਲੇ ਨਿਕਲਣਗੇ, ਕਿਹੜੇ ਰੰਗ ਦੇ ਨਿਕਲਣਗੇ ਇਹ ਆਪਾਂ ਨੂੰ ਹਲੇ ਇਹਦੇ ਬਾਰੇ ਕੁਛ ਨਹੀਂ ਗਾ ਪਤਾ ਕਿਹੜੇ ਨਿਕਲਣਗੇ। ਤੇ ਤੁਲਸੀ ਦਾ ਬੂਟਾ ਦੇਖੋ ਸੁੱਕ ਗਿਆ ਵਿਚਾਰਾ, ਹਨਾ, ਇਹ ਜਵਾਬ ਦੇ ਗਿਆ। ਤੇ ਇੱਧਰ ਵੀ ਇਹ ਬੂਟੇ ਸਾਡੇ ਲਾਏ ਨੇ, ਤੇ ਇਹਨੂੰ ਲੱਗਦੇ ਨੇ ਚਿੱਟੇ ਫੁੱਲ। ਜਿਹੜਾ ਇਹ ਬੂਟਾ ਲੱਗਿਆ ਹੋਇਆ, ਪਰ ਮੈਨੂੰ ਇਹਦੇ ਨਾਮ ਬਾਰੇ ਨਹੀਂ ਜਾਣਕਾਰੀ, ਕਿ ਆਪਾਂ ਲਾਉਣ ਦੇ ਸ਼ੌਕ ਪੂਰੇ, ਪਰ ਨਾਮ ਨਹੀਂ ਜਾਣਕਾਰੀ ਹੁੰਦੀ ਗੀ। ਇਹ ਤੋਂ ਦੇਖੋ ਅੱਗੇ ਇਹਦਾ ਬੀਜ ਨਹੀਂ ਲਾਉਣਾ ਪੈਂਦਾ ਇਹਨੂੰ। ਜੋ ਆਹ ਲੱਗੇ ਹੋਏ ਨੇ ਨਾ ਛੋਟੇ ਛੋਟੇ ਜਿਹੇ, ਇਹ ਵਾਲੀਆਂ ਚੀਜ਼ਾਂ ਨੇ, ਇਹ ਵਾਲੀ ਇਹ ਨਿਕਲ ਗਈ ਜੋ ਮੇਰੇ ਹੱਥ ਦੇ ਵਿੱਚ ਆ ਗਈ ਹੈਗੀ, ਆ ਗਈ ਨਾ ਹੱਥ ਦੇ ਵਿੱਚ, ਵੱਡੀ ਹੋ ਗਈ। ਤਾਂ ਆਪਾਂ ਇਹ ਤੋਂ ਅੱਗੇ ਹੀ ਪੌਦ ਤਿਆਰ ਕਰ ਰਹੇ ਹੈਗੇ, ਕਿਉਂਕਿ ਮੈਂ ਹੋਰ ਨਹੀਂ ਬਾਜ਼ਾਰ 'ਚ ਫਿਰ ਅੱਗੇ ਲਿਆਉਂਦੀ, ਇਹਦੇ ਤੋਂ ਪੌਦ ਤਿਆਰ ਹੋ ਜਾਂਦੀ ਹੈ। ਦੇਖੋ, ਤੁਹਾਨੂੰ ਦਿਖਾਈ ਦੇ ਹੀ ਰਹੇ ਨੇ, ਹਨਾ? ਹੱਥ ਲਾਵਾਂਗੇ ਤਾਂ ਵਿਚਾਰੇ ਨਿਕਲ ਟੁੱਟਦੇ ਨੇ ਇਹ। ਇਹ ਜੇ ਛੋਟੇ ਛੋਟੇ ਆ, ਇਹ ਵਾਲੇ, ਇਹ ਵਾਲੇ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹ ਵਾਲੇ, ਹਨਾ? ਇੱਧਰ ਵੀ ਲੱਗੇ ਹੋਏ ਨੇ ਇਹ ਵਾਲੇ, ਨਿੱਕੇ ਨਿੱਕੇ ਜਿਹੇ ਵਾਲੇ। ਇਹ ਫਿਰ ਇਹ ਆਪਾਂ ਨੂੰ ਇੱਦਾਂ ਹੀ ਤੋੜ ਕੇ ਨਾ ਮੈਂ ਇਹਦੇ ਵਿੱਚ ਸੁੱਟ ਦਿੱਤੇ। ਦੇਖੋ, ਇਹਦੇ ਵਿੱਚ ਹੁਣ ਕਿੰਨੇ ਅੱਗੇ ਵੱਧ ਗਏ ਆ। ਕੁਛ ਜਿਸ ਹਿਸਾਬ ਨਾਲ ਸੁੱਟੇ ਆਪਾਂ, ਉਸ ਹਿਸਾਬ ਨਾਲ ਵੱਧ ਗਏ। ਮੈਨੂੰ ਨਹੀਂ ਸੀ ਪਤਾ ਪਹਿਲਾਂ ਕਿ ਇਹ ਸੁੱਟਾਂਗੇ ਤਾਂ ਇਹ ਜੋ ਵੀ ਇਹ ਚੀਜ਼ਾਂ ਨੇ, ਇਹ ਆਪਾਂ ਤੋੜ ਕੇ ਪਾ ਦਿਆਂਗੇ ਗਮਲੇ 'ਚ ਕਿਸੇ 'ਚ, ਤਾਂ ਅੱਗੇ ਹੋ ਜਾਣਗੇ। ਪਰ ਜਦ ਮੈਂ ਇਹਦੇ ਵਿੱਚ ਲਾਏ ਤਾਂ ਦੇਖੋ, ਇਹਦਾ ਬੜਾ ਸੋਹਣਾ ਨਾਲ ਇਹਦੀ ਪੌਦ ਤਿਆਰ ਹੋ ਗਈ ਆ। ਇਹ ਤਾਂ ਇੱਕ ਬੂਟਾ ਹੀ ਕਾਫੀ ਆ। ਇੱਕ ਤੋਂ ਫਿਰ ਅੱਗੋਂ ਦੇਖੋ, ਜਿੰਨੇ ਮਰਜ਼ੀ ਤਿਆਰ ਕਰ ਲਓ, ਚਾਹੇ 100 ਬੂਟਾ ਤਿਆਰ ਕਰ ਲਓ, ਬੜੇ ਆਰਾਮ ਨਾਲ ਹੁੰਦਾ, ਕਿਉਂਕਿ ਆਪਾਂ ਇਹ ਚੀਜ਼ਾਂ ਤੋੜ ਕੇ ਹੀ ਅੱਗੇ ਪੌਦ ਤਿਆਰ ਕਰਨੀ ਹੁੰਦੀ ਹੈਗੀ। ਤੇ ਅੱਗੇ ਮੈਂ ਤੁਹਾਨੂੰ ਦਿਖਾਵਾਂ ਮੇਰੇ ਇਹ ਲੱਗੇ ਹੋਏ ਬੋਗਨਵਿੱਲੇ। ਬੋਗਨਵਿੱਲੇ ਦੇ ਫਿਰ ਮੇਰੇ ਜਿਹੜੇ ਵਾਈਟ ਕਲਰ ਦੇ ਫੁੱਲ ਸੀ ਨਾ, ਤੇ ਉਹ ਹਲੇ ਤਿਆਰ ਨਹੀਂ ਹੋਏ, ਉਹ ਸੁੱਕ ਗਏ। ਤੇ ਇਹ ਵਾਲੇ ਨੇ ਜੋ ਇਹ ਕਲਰ ਆ, ਇਹ ਹੈ ਬੋਗਨਵਿੱਲੇ ਦੇ। ਬੋਗਨਵਿੱਲੇ ਵਾਲੇ ਤਾਂ ਦੇਖੋ ਕਿੰਨੇ ਸੋਹਣੇ ਬਣ ਰਹੇ ਨੇ, ਚਾਰ ਚੁਫੇਰੇ ਨੇ ਬੋਗਨਵਿੱਲਾ। ਤੇ ਇੱਧਰ ਫਿਰ ਇੱਕ ਗੁਲਦਾਊਦੀ ਦਾ ਬੂਟਾ ਲੱਗਿਆ ਹੋਇਆ, ਜਿਹਦਾ ਫੁੱਲ ਵਿਚਾਰਾ ਦੇਖੋ ਇੱਦਾਂ ਹੀ ਮੁਰਝਾਇਆ ਨਹੀਂ ਕਹਿ ਸਕਦੇ ਇਹਨੂੰ, ਡਿੱਗ ਜੇ ਪਿਆ। ਇਹਦੇ ਨਾਲ ਮੈਂ ਡੰਡਾ ਲਾਉਣਾ ਭੁੱਲ ਗਈ ਸੀ, ਤੇ ਕੋਸ਼ਿਸ਼ ਕਰਾਂਗੀ ਮੈਂ ਹੁਣ ਇਹਨੂੰ ਕਿ ਡੰਡੇ ਦੇ ਨਾਲ ਮੈਂ ਕਰ ਲਵਾਂਗੀ। ਇਹ ਕਰ ਲਿਆ। ਇਹ ਵੀ ਗੁਲਦਾਊਦੀ ਦਾ ਬੂਟਾ ਵਾ, ਹਨਾ। ਤੇ ਇਹ ਜੋ ਤੁਲਸੀ ਦਾ ਬੂਟਾ, ਇਹ ਵਧੀਆ ਖੜ੍ਹਾ ਵਾ, ਇਹ ਸੁੱਕਿਆ ਨਹੀਂ ਗਾ, ਇਹ ਠੀਕ ਠਾਕ ਖੜ੍ਹਾ ਵਾ। ਇਹਦੇ ਜੋ ਅਸੀਂ ਤੁਲਸੀ ਤੋੜਦੇ ਹਾਂ ਔਰ ਕਾੜ੍ਹਾ ਬਣਾ ਕੇ ਪੀਂਦੇ ਹਾਂ। ਜ਼ਿਆਦਾ ਦਵਾਈਆਂ ਲੈਣ ਨਾਲੋਂ ਤਾਂ ਕਾੜ੍ਹਾ ਬਿਹਤਰ ਵਾ, ਹਨਾ। ਤੇ ਇਹ ਵੀ ਖੜ੍ਹਾ ਗੁਲਦਾਊਦੀ ਦਾ, ਇਹ ਮੈਨੂੰ ਲੱਗਦਾ ਪਰਪਲ, ਸੌਰੀ, ਯੈਲੋ ਕਲਰ ਦਾ ਫੁੱਲ ਨਿਕਲੇਗਾ। ਇਹਨੂੰ ਪੱਥਰ ਚੱਟ ਕਹਿੰਦੇ ਆ। ਇਹਦੇ ਵੀ ਸੋਹਣੇ ਸੋਹਣੇ ਫੁੱਲ ਨਿਕਲੇ ਆਉਂਦੇ ਹੁੰਦੇ ਨੇ। ਇਹਨੂੰ ਕਹਿੰਦੇ ਨੇ ਜੀ ਕੜ੍ਹੀ ਪੱਤਾ। ਮੈਂ ਕੜ੍ਹੀ ਪੱਤਾ ਬਹੁਤ ਲਾਇਆ, ਦੇਖੋ ਤੁਸੀਂ, ਖੜ੍ਹਾ ਮੇਰੇ ਇਸ ਗਮਲੇ 'ਚ ਵੀ ਖੜ੍ਹਾ ਵਾ, ਇਸ ਗਮਲੇ 'ਚ ਵੀ ਆ ਤੇ ਇਸ ਗਮਲੇ ਵਿੱਚ ਵੀ ਆ। ਮੇਰੇ ਤਿੰਨ ਗਮਲਿਆਂ ਦੇ ਵਿੱਚ ਕੜ੍ਹੀ ਪੱਤਾ। ਤੇ ਜੋ ਸਾਹਮਣੇ ਇੱਕ ਫੁੱਲ ਦਿਖਾਈ ਦੇ ਰਿਹਾ, ਉਹ ਹੈ ਮੇਰੇ ਪੜੋਸੀਆਂ ਦਾ। ਉਹਨਾਂ ਨੇ ਵੀ ਕਲਰ ਕਰਾਇਆ ਤੇ ਸਾਡੇ ਵੀ ਕਲਰ ਹੋਇਆ ਵਾ, ਪਰ ਮੈਂ ਅੰਦਰ ਨਹੀਂ ਕਰਵਾਇਆ। ਠੰਡ ਹੋਣ ਦੇ ਨਾਤੇ ਮੈਥੋਂ ਇੰਨਾ ਨਹੀਂ ਹੋਣਾ ਸੀਗਾ। ਇਹ ਵੀ ਖੜ੍ਹਾ ਹੈ, ਪੱਥਰ ਚੱਟ ਕਹਿੰਦੇ ਨੇ। ਇਹ ਸਾਰੀ ਮੇਰੀ ਦੁਪਹਿਰ ਖਿੜੀ ਸੀ, ਜਿਹੜੀ ਕੈਫੇ ਕਲਰ ਦੀ ਸੀ, ਮੈਂ ਸੁੱਟੀ ਨਹੀਂ ਇਹ। ਤੇ ਇੱਕ ਇਹ ਵਾਲਾ ਬੂਟਾ ਤੇ ਬਾਕੀ ਸਾਡੇ ਉੱਪਰ ਨੇ ਉਧਰਲੀ ਸਾਈਡ ਤੇ। ਤੇ ਮੈਨੂੰ ਅੱਛੇ ਲੱਗੇ ਆ। ਤੇ ਉਧਰ ਕੰਮ ਵਾਲੇ ਤੁਰੇ ਫਿਰਦੇ ਸਾਡੇ, ਦੇਖੋ ਵਿਚਾਰੇ। ਤੁਸੀਂ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਮੇਰੇ ਫੁੱਲ ਕਿਸ ਤਰ੍ਹਾਂ ਦੇ ਲੱਗੇ। ਤੋ ਮੇਰੇ ਫਿਰ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਦੇ ਰਹਿਣਾ। ਧੰਨਵਾਦ ਜੀ, ਮਿਹਰਬਾਨੀ।